ਸਾਰੀ ਖਾੜਕੂ ਲਹਿਰ ਦੌਰਾਨ ਬਾਦਲ ਨੇ ਕਿਤੇ ਵੀ ਪੈਰ ਨਹੀਂ ਲਾਇਆ, ਜਿੰਨਾ ਚਿਰ ਖਾੜਕੂ ਰਹੇ। ਹਾਂ, ਜਦੋਂ ਹੀ ਖਾੜਕੂ ਲਹਿਰ ਦਬ ਕੁਚਲੀ ਗਈ, ਫਿਰ ਉਹਨਾਂ ਦੀ ਉਹੀ ਫਸਟ ਪ੍ਰੈਫਰੈਂਸ ਫਿਰ ਬਾਦਲ। ਸੋ ਫਿਰ ਜਾ ਕੇ ਉਹਨਾਂ ਨੇ ਇਹ ਜਿਹੜਾ 95 ਦੇ ਵਿੱਚ ਜਾਂ 96 ਦੇ ਵਿੱਚ ਜੋ ਸਾਰਾ ਅਕਾਲੀ ਦਲ ਨੂੰ ਰੀਆਰਗੇਨਾਈਜ਼ ਕਰਨਾ, ਉਹਦਾ ਕਰੈਕਟਰ ਬਦਲਣਾ, ਇਹ ਸਿਲਸਿਲਾ ਸ਼ੁਰੂ ਹੋਇਆ। ਇਹ ਇਕੱਲੇ ਨਿਰੋਲ ਬਾਦਲ ਦੇ ਫੈਸਲੇ ਨਹੀਂ ਸੀ, ਸੈਂਟਰਲ ਐਸਟੈਬਲਿਸ਼ਮੈਂਟ ਵੱਲੋਂ ਸੀ। ਤੇ ਇੱਥੇ ਇਹਨੂੰ ਐਗਜੀਕਿਊਟ ਕਰਨ ਦੇ ਵਿੱਚ ਜਦੋਂ ਪ੍ਰੋਫੈਸਰ ਮਨਜੀਤ ਸਿੰਘ ਪਹਿਲਾਂ ਅਕਾਲ ਤਖਤ ਦਾ ਜਥੇਦਾਰ ਸੀ, ਪ੍ਰੋਫੈਸਰ ਮਨਜੀਤ ਸਿੰਘ ਜਥੇਦਾਰ ਟੌਹੜਾ ਦੇ ਪ੍ਰਭਾਵ ਹੇਠ ਸੀ, ਨੇੜੇ ਸੀਗਾ ਮੁੱਢ ਤੋਂ ਹੀ। ਤੇ ਪਰ ਉਹਦੇ ਰਾਹੀਂ ਜੋ ਕਰਵਾਉਣਾ ਚਾਹੁੰਦੇ ਸੀ, ਉਹ ਬਾਦਲ ਨਹੀਂ ਸੀ ਮੰਨਦਾ। ਬਾਦਲ ਨੇ ਤਾਂ ਪੱਕੀ ਧਾਰ ਲਈ ਸੀ ਵੀ ਹੁਣ ਮੈਂ ਇਹਨਾਂ ਨਾਲ ਇਕੱਠੇ ਹੋਣਾ ਹੀ ਨਹੀਂ। ਨਵੀਂ ਸਟ੍ਰੈਟਜੀ ਕੀ ਲਿਆਂਦੀ ਉਹਨੇ ਜਾਂ ਸੈਂਟਰਲ ਐਸਟੈਬਲਿਸ਼ਮੈਂਟ ਨੇ, ਵੀ ਅਕਾਲੀ ਜਿਹੜੇ ਤੇਰੇ ਵਿਰੋਧੀ ਧੜੇ ਨੇ, ਇਹਨਾਂ ਨੂੰ ਟੋਟਲੀ ਛਾਂਗ ਦੇ। ਉਹਦੀ ਜਿਹੜੀ ਵੋਟ ਬੈਂਕ ਹੈ ਇਹਨਾਂ ਦਾ ਜਿੰਨਾ ਕੁ, ਉਹ ਟੋਟਲ ਹਿੰਦੂ ਵੋਟ ਨਾਲ ਕੰਪਨਸੇਟ ਹੁੰਦਾ। ਸੋ ਹਿੰਦੂ ਨਾਲ ਪੱਕੀ ਗੱਠਜੋੜ, ਤੇ ਇਹ ਜਿਹੜੇ ਜਿਹੜੇ ਉਹਨਾਂ ਮੁਤਾਬਕ ਅਨਰਿਲਾਇਬਲ ਵੀ ਉਹਨਾਂ ਨਾਲ ਇਹ ਨਹੀਂ ਚੱਲਣਾ, ਉਹਨਾਂ ਨੂੰ ਹੌਲੀ ਹੌਲੀ ਕੱਢੋ। ਪਰ ਉਹਦੇ ਵਿੱਚ ਵੀ ਫਿਰ ਜਿਵੇਂ ਪੰਗੇ ਪੈਂਦੇ ਨੇ, ਪੰਗੇ ਇਹ ਪੈਂਦੇ ਆ ਵੀ ਇਨ ਦੀ ਮੀਨ ਟਾਈਮ ਜਥੇਦਾਰ ਰਣਜੀਤ ਸਿੰਘ ਜੇਲ੍ਹ ਦੇ ਵਿੱਚੋਂ ਉਹ ਰਿਹਾ ਹੋ ਗਿਆ। ਉਹ ਰਿਹਾ ਹੋ ਗਿਆ ਤੇ ਉਹਦੇ ਬਾਰੇ ਪਹਿਲਾਂ ਇਹਨੇ ਬਣਾਇਆ ਹੀ ਹੋਇਆ ਸੀ ਵੀ ਜਦੋਂ ਆਊ ਤੇ ਉਹਨੂੰ ਜਥੇਦਾਰ ਬਣਾਉਣਾ ਅਕਾਲ ਤਖਤ ਦਾ। ਉਹਨੂੰ ਅਕਾਲ ਤਖਤ ਦਾ ਜਥੇਦਾਰ ਬਣਾ ਲਿਆ। ਹੁਣ ਉਹ ਤਾਂ ਬਾਦਲ ਮੁਤਾਬਕ ਚੱਲਣ ਨੂੰ ਤਿਆਰ ਹੀ ਨਹੀਂ ਸੀ ਬਿਲਕੁਲ। ਰਾਦਰ ਉਹ ਟੌਹੜੇ ਦੇ ਜ਼ਿਆਦਾ ਪੱਖ 'ਚ, ਉਹਨੂੰ ਲੱਗਿਆ ਕਿ ਹੁਣ ਜਿਹੜਾ ਇਹ ਢਾਹ ਲਾ ਰਿਹਾ ਬਾਦਲ, ਤੇ ਟੌਹੜੇ ਨਾਲ ਉਹਨੇ ਉਹਨੂੰ ਸਪੋਰਟ ਕੀਤੀ। ਤੇ ਜਿਹਦੇ ਚੋਂ ਚਲੋ ਆਪਾਂ ਉਹ ਸਾਰੀ ਡਿਟੇਲ ਨਾ ਜਾਈਏ, ਜਿਹਦੇ ਚੋਂ ਫਿਰ ਅਖੀਰ ਨੂੰ ਜਥੇਦਾਰ ਰਣਜੀਤ ਸਿੰਘ ਨੂੰ ਵੀ ਕਿਵੇਂ ਹਟਾਇਆ ਤੇ ਟੌਹੜੇ ਨੂੰ ਵੀ ਕਿਵੇਂ SGPC ਚੋਂ ਪਾਸੇ ਕੱਢਿਆ। ਤੇ ਇਹ ਸਾਰੀ ਮੁਹਿੰਮ ਦੇ ਵਿੱਚ ਜਿਹੜੇ ਬਰਜਿੰਦਰ ਸਿੰਘ ਹਮਦਰਦ ਤੇ ਹਰਚਰਨ ਬੈਂਸ, ਉਦੋਂ ਦਲਜੀਤ ਸਿੰਘ ਚੀਮੇ ਦੀ ਅਜੇ ਐਂਟਰੀ ਹੋਈ ਹੈ, ਜਿਹਨੇ ਫਿਰ ਮੁੜ ਕੇ ਵੱਡੀ ਕਮਾਂਡ ਸੰਭਾਲੀ ਆ ਕੇ, ਇਹ ਉਦੋਂ ਆਇਆ। ਫਿਰ ਉਹਨਾਂ ਨੇ ਸਾਰੇ ਬੰਦੇ ਲੱਭ ਲੱਭ ਕੇ ਵੀ ਕਿਹੜੇ ਕਿਹੜੇ ਬੰਦੇ ਇੱਧਰ ਫਿੱਟ ਕੀਤੇ ਜਾ ਸਕਦੇ ਨੇ। ਜਦੋਂ ਮੈਂ ਕਹਿਣਾ ਨਾ ਵੀ ਇਹ ਸੰਕਟ ਅੰਦਰੂਨੀ ਨਹੀਂ ਇਕੱਲਾ, ਇਹ ਜਿਹੜੇ ਬੰਦੇ ਅੱਜ ਐਕਟਿਵ ਨੇ ਸਾਰੇ, ਇਹ ਨਹੀਂ ਇਹ ਨਿਰੋਲ ਅਕਾਲੀ ਨੇ ਬਸ, ਮਤਲਬ ਇਹ ਕਿਸੇ ਹੋਰ ਹਦਾਇਤਾਂ ਤੇ ਵੀ ਚੱਲ ਰਹੇ ਨੇ ਬੰਦੇ। ਮਤਲਬ ਇਹਨਾਂ ਦੀਆਂ ਵਫਾਦਾਰੀਆਂ ਕਿਤੇ ਹੋਰ ਵੀ ਹੈਗੀਆਂ। ਹਰਚਰਨ ਬੈਂਸ ਤੇ ਇਹ ਤਾਂ ਪੱਕਾ ਹੀ ਹੈ, ਮਤਲਬ ਜਿਹੜਾ ਦਲਜੀਤ ਸਿੰਘ ਚੀਮਾ, ਇਹ ਉਦੋਂ ਦੇ ਹੀ ਮਤਲਬ ਉਹ ਇਸ ਕੰਮ ਦੇ ਉੱਤੇ ਲੱਗੇ ਹੋਏ ਨੇ। ਤੇ ਉਦੋਂ ਚਲੋ ਉਹ ਸਿਲਸਿਲਾ ਚੱਲਿਆ ਵੀ ਆਪਣਾ 300 ਸਾਲਾ ਦਿਵਸ ਆ ਗਿਆ ਸੀਗਾ, ਤੇ ਉਦੋਂ ਭਾਈ ਰਣਜੀਤ ਸਿੰਘ ਨੂੰ ਵੀ ਪਾਸੇ ਕਰਤਾ, ਟੌਹੜੇ ਨੂੰ ਵੀ ਪਾਸੇ ਕਰਤਾ। ਤੇ ਉਹ 'ਚ ਫਿਰ ਜਦੋਂ ਇਲੈਕਸ਼ਨ ਹੋਈ ਪਹਿਲਾਂ ਹੀ ਆਪਣੀ, ਐਕਚੁਅਲੀ ਪਤਾ ਲੱਗ ਗਿਆ ਸੀਗਾ ਲੋਕਾਂ ਦੇ ਮੂਡ ਦਾ, ਪੰਥ ਦਾ, ਜਿਹੜੀ ਜਿਮਨੀ ਚੋਣ ਹੋਈ ਜਲੰਧਰ ਦੀ ਲੋਕ ਸਭਾ ਦੀ, ਜਿਹਦੇ 'ਚ ਅਜੀਤ ਸਿੰਘ ਬੈਂਸ ਖੜ੍ਹਾ ਹੋਏ ਸੀਗੇ ਇੱਧਰੋਂ ਮਾਨ ਦਲ ਵੱਲੋਂ, ਤੇ ਇੱਧਰੋਂ ਸੀਗਾ ਵਡਾਲਾ ਬਾਦਲ ਦਲ ਵੱਲੋਂ। ਤੇ ਇਹ ਹੁਣ ਤੁਸੀਂ ਦੇਖੋ, ਕਮਾਲ ਦੀ ਗੱਲ ਹੋਈ ਸੀ ਵੀ ਇੰਨਾ ਜ਼ੁਲਮ ਹੋਇਆ ਹੋਵੇ ਕੌਮ ਤੇ। ਇਹ 93 ਦੀ ਗੱਲ ਹੈ, ਤਾਜ਼ਾ ਤਾਜ਼ਾ ਜ਼ੁਲਮ ਹੋਇਆ। ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਹੈ ਤੇ ਜਸਟਿਸ ਬੈਂਸ, ਜਿਹੜੇ ਹਿਊਮਨ ਰਾਈਟਸ ਦੇ ਲਗਾਤਾਰ ਝੰਡਾ ਬਰਦਾਰ, ਚੁੱਕਿਆ ਤੇ ਝੱਲਿਆ ਵੀ ਸਾਰਾ ਕੁਛ, ਜੇਲ੍ਹ ਤੱਕ ਜਾਣਾ ਪਿਆ, ਹੱਥਕੜੀ ਲੱਗੀ, ਉਸ ਦੀ ਬੁਰੀ ਤਰ੍ਹਾਂ ਜ਼ਮਾਨਤ ਜ਼ਬਤ ਹੋਈ। ਉਹਦੇ ਨਾਲੋਂ ਬੀਜੇਪੀ ਨੂੰ ਵੱਧ ਵੋਟਾਂ ਪੈ ਗਈਆਂ ਸੀ ਜਲੰਧਰ ਜਿਮਨੀ ਚੋਣ 'ਚ। ਹੁਣ ਇਹ ਗੱਲ ਕੀ ਸੀ ਕਿ ਕੌਮ ਜਿਹੜੀ ਹੈ ਉਹ ਥੱਕ ਗਈ ਸੀ। ਆਹ ਵੀ ਇੱਕ ਫੈਕਟਰ ਹੁੰਦਾ, ਕਿਤੇ ਜਾ ਕੇ ਕੌਮਾਂ 'ਚ ਥਕੇਵਾਂ ਵੀ ਆਉਂਦਾ। ਇੱਕ ਲਿਮਟ ਹੁੰਦੀ ਹੈ ਨਾ, ਕਿੱਥੋਂ ਕੁ ਤੱਕ ਝੱਲ ਸਕਦੇ ਆ ਸਾਰਾ ਕੁਛ। ਕੁਛ ਬੰਦੇ ਹੁੰਦੇ ਨੇ, ਉਹ ਤਾਂ ਚਲੋ ਉਹਨਾਂ ਨੇ ਤਾਂ ਕੋਈ ਥੱਕਣਾ ਨਹੀਂ, ਪਰ ਜਿਹੜਾ ਆਮ ਪਬਲਿਕ ਹੈ, ਆਮ ਪਬਲਿਕ ਹਮੇਸ਼ਾ ਉਸ ਪੱਧਰ ਤੇ ਨਹੀਂ ਵਿਚਰਦੀ, ਕਿਉਂਕਿ ਉਹ ਐਕਸਟਰਾਆਰਡੀਨਰੀ ਸਿਚੁਏਸ਼ਨ ਹੁੰਦੀ ਹੈ ਨਾ, ਨਾਰਮਲ ਹਾਲਤ 'ਚ ਤਾਂ ਉਹ ਹੁੰਦੀ ਨਹੀਂ, ਜਿਵੇਂ ਸਟ੍ਰੈਚਡ ਸਟੇਟ ਆਫ ਮਾਈਂਡ। ਤੇ ਅਖੀਰ ਨੂੰ ਸਾਲਾਂ ਬੱਧੀ ਜਦੋਂ ਹਾਲਤਾਂ ਦਾ ਅਗਲੇ ਦਾ ਜੀਅ ਕਰਦਾ, ਯਾਰ ਕੋਈ ਆਮ ਵਰਗੀ ਜ਼ਿੰਦਗੀ ਵੀ ਹੋਵੇ, ਜਿੱਥੇ ਅਸੀਂ ਵਿਆਹ ਆਮ ਵਾਂਗੂ ਖੁਸ਼ੀਆਂ ਮਨਾ ਸਕੀਏ, ਆਮ ਵਾਂਗੂ ਸਭ ਕੁਛ ਕਰ ਸਕੀਏ। ਇਹ ਲੋਕਾਂ ਦੀਆਂ ਲੋੜਾਂ ਹੁੰਦੀਆਂ। ਜਿੱਥੇ ਜਾ ਕੇ ਉਹ ਸਟੇਜ ਉਦੋਂ ਆ ਗਈ ਸੀ ਕਿ ਕੌਮ ਥੱਕ ਚੁੱਕੀ ਸੀ, ਜਿਹਦੇ ਕਰਕੇ ਸਿਮਰਨਜੀਤ ਸਿੰਘ ਮਾਨ ਨੂੰ ਬਿਲਕੁਲ ਕੋਈ, ਹਾਲਾਂਕਿ ਉਦੋਂ ਇਹਨੇ ਬੜੇ, ਇਹ ਬੈਠਾ ਕਿਤੇ ਨਹੀਂ ਸੀ, ਇੱਕ ਦਿਨ ਟਿਕ ਕੇ ਨਹੀਂ ਬੈਠਾ। ਜੇਲ੍ਹ 'ਚ ਵੀ ਕਿੰਨੀ, ਮੇਰਾ ਖਿਆਲ ਕੋਈ ਪਤਾ ਹੀ ਨਹੀਂ ਕਿੰਨੇ ਮੁਕੱਦਮੇ ਬਣੇ। ਲਗਾਤਾਰ ਐਕਟਿਵ ਰਿਹਾ, ਪਰ ਵੋਟ ਨਹੀਂ ਸੀ ਪੈਂਦੀ, ਕਿਉਂਕਿ ਕੌਮ ਦੀ ਮੂਡ ਰੌਂ ਉਹ ਸ਼ਿਫਟ ਹੋ ਗਈ।
ਜਿੱਥੇ ਇਹ ਮਹੱਤਤਾ ਜਿਹੜੀ ਆਉਂਦੀ ਹੈ ਕਿ ਤੁਸੀਂ ਪੈਰ ਪੈਰ ਤੇ ਰੌਂ ਕੀ ਹੈ, ਅੱਜ ਹਾਲਾਤ ਕੀ ਹੈ, ਜੇ ਉਹਦਾ ਜਾਇਜ਼ਾ ਠੀਕ ਨਹੀਂ ਲਓਗੇ, ਤੁਹਾਡੀ ਸਾਰੀ ਮਿਹਨਤ ਫਜ਼ੂਲ ਵੀ ਜਾ ਸਕਦੀ, ਜਿੰਨੀ ਮਰਜ਼ੀ ਭੱਜ ਨੱਠ ਕਰ ਲਓ। ਇਹਦੀ ਏਡੀ ਵੱਡੀ ਲੋੜ ਹੁੰਦੀ ਹੈ ਵੀ ਤੁਹਾਡੇ ਕੋਲੇ ਹਾਲਾਤ ਦਾ ਠੀਕ ਜਾਇਜ਼ਾ ਹੈ ਕਿ ਨਹੀਂ। ਤੇ ਇਹਦੇ 'ਚ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹ ਆਉਂਦੀ ਹੈ ਸਬਜੈਕਟੀਵਿਟੀ ਦੀ। ਮੇਰਾ ਟੈਂਪਰਾਮੈਂਟ ਕੀ ਹੈ, ਮੇਰਾ ਝੁਕਾਅ ਕੀ ਹੈ, ਮੈਂ ਕੀ ਚਾਹੁੰਦਾ, ਬੰਦਾ ਉਹ ਇੱਕ ਉਹਨਾਂ ਸ਼ੀਸ਼ਿਆਂ ਰਾਹੀਂ ਹਾਲਾਤ ਦੇਖਣ ਲੱਗ ਜਾਂਦਾ। ਇਹ ਪ੍ਰੋਬਲਮ ਅਕਸਰ ਵਾਪਰਦੀ ਹੈ। ਸੋ ਸਹੀ ਜਾਇਜ਼ਾ ਲੈਣਾ ਕਿਸੇ ਮੌਕੇ ਹਾਲਾਤ ਦਾ ਬਹੁਤ ਔਖਾ ਤੇ ਵੱਡਾ ਕੰਮ ਹੁੰਦਾ ਹੈ। ਤੇ ਇਹਦੇ ਵਾਸਤੇ ਕਾਫੀ ਟ੍ਰੇਨਿੰਗ, ਮਾਈਂਡ ਦੀ ਟ੍ਰੇਨਿੰਗ ਚਾਹੀਦੀ ਹੈ, ਜਿਹਦੇ 'ਚ ਸਭ ਤੋਂ ਅਹਿਮ ਇਹ ਹੁੰਦਾ ਵੀ ਤੁਸੀਂ ਲਗਾਤਾਰ ਆਪਦਾ ਰਿਵਿਊ ਕਰ ਰਹੇ ਹੋ ਕਿ ਨਹੀਂ, ਰੀਇਵੈਲੂਏਸ਼ਨ। ਇੱਕ ਤਾਂ ਨਾ ਚੱਲ ਧੁੱਸ ਦਿੱਤੀ ਹੈ, ਜਾਈ ਜਾਂਦੇ ਆ, ਜਾਈ ਜਾਂਦੇ ਆ, ਪੈਰ ਪੈਰ ਤੇ ਖੜ੍ਹ ਕੇ ਸੋਚਣਾ ਪੈਂਦਾ ਹੈ। ਹੁਣ ਇਹ ਕੰਮ ਕਾਫੀ ਔਖਾ ਹੁੰਦਾ ਹੈ। ਸੋ ਇਹ ਜਿਹੜਾ ਕੌਮ ਦਾ ਮੂਡ ਸ਼ਿਫਟ ਹੋਇਆ, ਇਹ ਇਹਨੂੰ ਬੜਾ ਵਾਰਾ ਆਇਆ ਬਾਦਲ ਨੂੰ, ਘਿਓ ਵਾਂਗੂ ਲੱਗਿਆ। ਇੰਨੀ ਸਪੋਰਟ ਮਿਲ ਗਈ ਕੌਮ ਵੱਲੋਂ, ਬਹੁਤ ਜ਼ਿਆਦਾ। ਏਡੇ ਵੱਡੇ ਖੂਨੀ ਸੰਘਰਸ਼ ਚੋਂ, ਦੌਰ ਚੋਂ ਨਿਕਲ ਕੇ ਇਹਦੀ ਕੋਈ ਵੀ ਗੱਲ ਚੁਭੀ ਨਾ ਲੋਕਾਂ ਨੂੰ। ਇਹਦਾ ਹਿੰਦੂਆਂ ਨਾਲ ਇੰਨੀ ਗੂੜ੍ਹੀ ਯਾਰੀ ਪਾਉਣੀ, ਉਹ ਨਾ, ਮਤਲਬ ਉਹ ਬਰਦਾਸ਼ਤ ਹੋ ਗਈ, ਐਕਸੈਪਟ ਹੋ ਗਈ। ਦੂਜੀ ਗੱਲ, ਫਿਰ ਜਦੋਂ ਵੱਡੀ ਮਾਰ ਤੋਂ ਬਾਅਦ ਕੌਮ ਦੇ ਸਰੋਕਾਰ ਵੀ ਬਦਲ ਗਏ ਕਿ ਹੁਣ ਨੋ ਮੋਰ ਸੰਘਰਸ਼, ਵੀ ਗੱਡੀ ਨੂੰ ਯਾਰ ਮੁੜ ਲੀਹਾਂ ਜਿਹੇ ਤੇ ਲਿਆਓ, ਪੰਜਾਬ ਦਾ ਵਿਕਾਸ ਹੋਵੇ, ਜਿਹੜਾ ਇਹਨੇ ਫਿਰ ਨਾਅਰਾ ਚੁੱਕਿਆ, ਉਹ ਲੋਕਾਂ ਦੀ ਵੀ ਲੋੜ ਸੀ ਵੀ ਆਹ ਆਹ ਕਦਮ ਉਹ ਚੁੱਕੇ ਜਾਣ ਤੇ ਲੋਕਾਂ ਨੇ ਉਹ ਵੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਉਹ ਨਾ ਸੈਂਟਰ ਗੌਰਮੈਂਟ ਨੂੰ ਕੋਈ ਪ੍ਰੋਬਲਮ ਸੀ, ਨਾ ਬਾਦਲ ਨੂੰ। ਉਹ ਚਲਾ ਕੇ ਇਹਨੇ ਆਪਦੀਆਂ ਜੜ੍ਹਾਂ ਲਾਹ ਲਈਆਂ ਸੀ। ਸਭ ਨੂੰ ਪਤਾ ਲੱਗ ਗਿਆ ਵੀ ਇਕੱਲਾ ਬੰਦਾ, ਇਹਨੇ ਪਰਿਵਾਰਵਾਦ ਹੈ, ਹੈ ਨਾ, ਕਿਵੇਂ ਮੋਨੋਪੋਲਾਈਜ਼ ਕਰ ਲਿਆ, ਪਰ ਇਹਦੇ ਬਾਵਜੂਦ ਵੋਟਾਂ ਪਈ ਜਾਂਦੀਆਂ ਸੀ, ਕਿਉਂਕਿ ਕੌਮ ਨੂੰ ਉਹ ਉਨੀਆਂ ਜਿੰਨੀਆਂ ਆਪਣੇ ਜਿਹੜਾ ਚੇਤੰਨ ਸੈਕਸ਼ਨ ਆ ਉਹਨੂੰ ਚੁੱਭਦੀਆਂ ਸੀ, ਦੂਜਿਆਂ ਨੂੰ ਨਹੀਂ ਚੁੱਭਦੀਆਂ ਹੁੰਦੀਆਂ।